ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, ਅੱਜ ਲੈ ਕੇ ਆਏ ਇੱਕ tractor ਆ ਪੰਜ ਸੌ ਪਚਾਸੀ ਮਹਿੰਦਰਾ ਵਿਕਾਊ, ਸਰਪੰਚ ਮਾਡਲ ਆ, ਮਾਡਲ ਆ ਦੋ ਹਜ਼ਾਰ ਦੋ, ਡਬਲ ਕਲੱਚ ਆ, ਇੰਜਣ ਗੇਅਰ ਕੰਡੀਸ਼ਨ ਸਾਰੀ ਓਕੇ ਆ, ਟਾਇਰ ਇਹਦੇ ਹੈਗੇ ਨੱਬੇ ਪਰਸੈਂਟ। ਡਿਮਾਂਡ ਆ ਇਹਦੀ ਦੋ ਲੱਖ ਸੱਤਰ ਹਜ਼ਾਰ ਰੁਪਏ। ਅਤੇ trolley ਵਿਕਾਊ ਆ ਜੀ। ਸਾਈਜ਼ trolley ਦਾ ਆ ਗਿਆਰਾਂ ਬਾਈ ਸਾਢੇ ਛੇ ਦਾ, ਜੈਕ ਲੱਗਾ ਹੋਇਆ ਆ, ਹਿੱਸਾ ਇਹਦਾ ਪੰਜ ਇੰਚੀ ਆ, ਹੱਬ ਇਹਦੀ ਦਸ ਨਟੀ ਆ, ਫੁੱਲ ਹੈਵੀ ਬਣੀ ਹੋਈ ਆ, ਡਬਲ ਟੈਰੀ ਆ। ਡਿਮਾਂਡ ਆ ਇਹਦੀ ਇੱਕ ਲੱਖ ਅਠਾਹਠ ਹਜ਼ਾਰ ਰੁਪਏ। ਦੋਨਾਂ ਚੀਜ਼ਾਂ ਦਾ ਏਰੀਆ ਆ ਬਾਘਾ ਪੁਰਾਣਾ, ਪੰਜਾਬ। ਕਾਲ ਕਰੋ ਅਠੱਤਰ ਤਿੰਨ ਸਤੱਤਰ ਗਿਆਰਾਂ ਛੇ ਤਿਹੱਤਰ, ਅਠੱਤਰ ਤਿੰਨ ਸਤੱਤਰ ਗਿਆਰਾਂ ਛੇ ਤਿਹੱਤਰ।